ਕੋਈ ਗੱਲ ਬਣਾ ਦੋ, ਕੋਈ ਗੱਲ ਕੀ ਕੋਈ ਭਾਜੀ, ਇਹ ਤਾਂ ਸਾਨੂੰ ਚੰਗਾ ਸਾਨੂੰ ਚੰਗਾ ਸ਼ਰਾਬ ਮਿਲੀ ਜਾਂਦਾ, ਅਸੀਂ ਪਰਚਾ ਦਿੰਦੇ। ਚਲੋ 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 ਚਲੋ, ਬਸ ਬਸ, ਹੋ ਜਾਓ, ਕਰ ਦੋ।
ਆ ਬਣਾਓ ਬਣਾਓ
ਇੱਧਰੋਂ
ਇਹ ਪਾੜੇ ਆ ਨਾਲ ਬੋਲਣਾ ਪੋਸਟਰ ਪਾੜੇ।
ਆਹ ਵੇਖੋ ਜੀ, congress ਤੇ congress ਪਾਰਟੀ ਦੇ ਵਰਕਰ ਨਾਲੇ ਸ਼ਰਾਬ ਵੰਡ ਰਹੇ ਆ ਸ਼ਰੇਆਮ ਦਿਨੇ, ਨਾਲੇ ਜੀ ਅਕਾਲੀ ਦਲ ਝਾੜੂ ਵਾਲੇ ਦੇ ਬੋਰਡ ਲਾਏ ਜਾ ਰਹੇ ਆ, ਪਾੜੇ ਵੀ ਗਏ ਨੇ। ਦੇਖੋ ਜੀ, ਦਿਨੇ ਦਿਨ ਦਿਹਾੜੇ ਹੀ।
ਉਰਫ ਬਾਬਾ ਤੋਤਾ, ਜਿਹੜਾ ਕਿ fatehgarh churian ਵਿੱਚ ਇੱਕ ਸਾਧ ਬਣ ਕੇ ਲੋਕਾਂ ਨੂੰ ਠੱਗ ਰਿਹਾ, ਅੱਜ ਉਹ ਪਿੰਡ ਧਰਮਕੋਟ ਬੱਗਾ ਵਿੱਚ ਆ ਕੇ tript rajinder singh bajwa, ਜੋ congress ਦਾ ਉਮੀਦਵਾਰ ਆ ਫਤਿਹਗੜ੍ਹ ਹਲਕੇ ਤੋਂ, ਉਹਦੀ ਪਿੰਡ ਵਿੱਚ ਜਿਹੜੀ ਆ ਤਿੰਨ ਚਾਰ ਦਿਨ ਤੋਂ ਵਰਕਰੀ ਕਰ ਰਿਹਾ ਵਾ, ਜਿਹੜਾ ਰਾਤ ਨੂੰ ਆ ਕੇ ਲੋਕਾਂ ਨੂੰ ਲਾਲਚ ਦੇ ਰਿਹਾ, ਕੱਚੇ ਜਿਹੜੇ ਮਕਾਨ ਨੇ ਉਹਨਾਂ ਦੇ ਘਰਾਂ ਵਿੱਚ ਜਾ ਕੇ ਕਹਿ ਰਿਹਾ ਕਿ ਤੁਸੀਂ ਆਧਾਰ ਕਾਰਡ ਦਿਓ ਤੇ ਤੁਹਾਡੇ ਕਮਰੇ ਜਿਹੜੇ ਆ ਪੱਕੇ ਕਰ ਦਿੱਤੇ ਜਾਣਗੇ। ਬਕਾਇਦਾ ਇਸ ਬੰਦੇ ਦੀ ਮੇਰੇ ਨਾਲ ਰਾਸ਼ਨ ਦੀਆਂ ਜਿਹੜੀਆਂ ਮੈਂ ਪਿੰਡਾਂ ਵਿੱਚ ਵੰਡਣੀਆਂ ਨੇ, ਤੇ ਮੈਂ ਪੰਜਾਹ ਪਰਿਵਾਰ ਤੋੜ ਕੇ ਜਿਹੜੇ ਹੈਗੇ ਆ ਅਕਾਲੀ ਦਲ ਦੇ ਆਮ ਦੇ, ਤੇ ਮੈਂ ਬਕਾਇਦਾ ਉਹਨਾਂ ਨੂੰ ਜਿਹੜਾ ਸ਼ਾਮਲ ਕਰਦਾ congress congress ਦੇ ਵਿੱਚ, ਮੈਂ ਉਹਦੀ ਰੱਜ ਕੇ ਮਦਦ ਕਰਨੀ ਆ, ਕਿਉਂਕਿ ਮੇਰੇ ਮੁੰਡੇ ਨੇ ਪਿੱਛੇ fatehgarh churian ਤੋਂ ਇੱਕ ਗੱਡੀ ਜਿਹੜੀ ਸੀ ਕਿਡਨੈਪ ਕੀਤੀ, ਜਿੱਥੇ ਇੱਕ ਬੱਚਾ ਸੀ, ਇੱਕ ਮਾਤਾ ਬੈਠੀ ਹੋਈ ਸੀ। ਇਸ ਬ- ਇਹਦੇ ਬੱਚੇ ਨੇ ਉਹ ਗੱਡੀ ਕਿਡਨੈਪ ਕਰਕੇ ਉਹਨਾਂ ਨੂੰ ਮਾਰਨ ਦੀ ਨੀਤ ਨਾਲ, ਲੁੱਟਣ ਦੀ ਨੀਤ ਨਾਲ ਉਹ ਗੱਡੀ ਲੈ ਕੇ ਆਇਆ ਸੀ। ਇਹਨੇ ਕਿਹਾ ਕਿ tript rajinder singh bajwa ਨੇ ਮੇਰੇ ਮੁੰਡੇ ਨੂੰ ਛਡਾਇਆ, ਮੇਰੇ ਤੇ ਹੋਰ ਵੀ ਜਿਹੜੇ ਕੇਸ ਸੀ ਉਹਦੀ ਜਿਹੜੀ ਆ ਮਦਦ ਕੀਤੀ ਆ, ਮੈਂ ਇਸ ਕਰਕੇ ਉਹਦੀ ਮਦਦ ਕਰਨੀ ਆ। ਇਹ ਨਜਾਇਜ਼ ਤੌਰ ਤੇ ਆ ਕੇ ਲੋਕਾਂ ਨੂੰ ਭਰਮਾ ਰਿਹਾ। ਉਹਦੀ ਗੱਡੀ ਘੇਰੀ ਗਈ ਆ, ਜਿਹਦਾ ਪੀਬੀ
ਪੀਬੀ ਗਿਆਰਾਂ
ਪੀਬੀ ਗਿਆਰਾਂ ਤਰੇਹਠ ਸੌ ਦਾ ਨੰਬਰ ਹੈ, ਤੇ ਉਹਦੀ ਗੱਡੀ ਦੇ ਵਿੱਚੋਂ ਬਕਾਇਦਾ ਅੰਗਰੇਜ਼ੀ ਸ਼ਰਾਬ ਜਿਹੜੀ ਆ ਉਹ ਨਿਕਲੀ ਆ, ਪੁਲਿਸ ਦੀ ਮੌਜੂਦਗੀ ਵਿੱਚ, ਪਿੰਡ ਦੀ ਹਾਜ਼ਰੀ ਵਿੱਚ।